ਇਸ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ, ਭੈਣਾਂ, ਭਰਾਵਾਂ, ਮਾਤਾਵਾਂ, ਬਜ਼ੁਰਗਾਂ ਤੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਇਹ ਵਲੌਗ ਜੋ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਇਹ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਦਾ ਹੈ। ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ। ਅਸੀਂ ਪਰਿਵਾਰ ਸਮੇਤ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਲਈ ਧੂਰੀ ਜੰਕਸ਼ਨ ਤੋਂ ਟ੍ਰੇਨ ਰਾਹੀਂ ਹਰਿਆਣਾ, ਦਿੱਲੀ, ਆਗਰਾ, ਝਾਂਸੀ, ਭੋਪਾਲ, ਜਲਗਾਂਵ, ਅਕੋਲਾ ਤੋਂ ਨੰਦੇੜ ਸਾਹਿਬ ਪਹੁੰਚੇ। ਇਹ ਸ ਸਫ਼ਰ ਲਗਭਗ ਬੱਤੀ ਤੋਂ ਚੌਂਤੀ ਕੁ ਘੰਟਿਆਂ ਦਾ ਸੀ। ਸ਼ਾਮ ਨੂੰ ਛੇ ਸਾਢੇ ਛੇ ਕੁ ਵਜੇ ਅਸੀਂ ਧੂਰੀ ਜੰਕਸ਼ਨ ਤੋਂ ਚੱਲੇ ਸੀ। ਟਿਕਟਾਂ ਔਨਲਾਈਨ ਅਸੀਂ ਬੁੱਕ ਕਰ ਲਈਆਂ ਸੀ ਸਾਰੇ ਪਰਿਵਾਰ ਦੀਆਂ। ਧੂਰੀ ਜੰਕਸ਼ਨ ਪਹੁੰਚ ਕੇ ਅਸੀਂ ਕਨਫਰਮ ਕੀਤਾ ਕਿ ਟ੍ਰੇਨ ਟਾਈਮ ਸਿਰ ਪਹੁੰਚ ਰਹੀ ਹੈ ਕਿ ਨਹੀਂ। ਟ੍ਰੇਨ ਥੋੜ੍ਹੀ ਲੇਟ ਸੀ, ਇਸੇ ਕਰਕੇ ਸਾਨੂੰ ਉੱਥੇ ਇੰਤਜ਼ਾਰ ਕਰਨਾ ਪਿਆ। ਥੋੜ੍ਹੇ ਟਾਈਮ ਬਾਅਦ ਟ੍ਰੇਨ ਆਈ ਅਤੇ ਅਸੀਂ ਟ੍ਰੇਨ ਦੇ ਵਿੱਚ ਬੈਠ ਗਏ। ਸੀਟਾਂ ਸਾਡੀਆਂ ਪਹਿਲਾਂ ਹੀ ਬੁੱਕ ਸੀ, ਇਸੇ ਕਰਕੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਆਈ। ਸਮਾਨ ਰੱਖ ਕੇ ਅਸੀਂ ਬੈਠੇ, ਥੋੜ੍ਹੇ ਟਾਈਮ ਬਾਅਦ ਟ੍ਰੇਨ ਚੱਲ ਪਈ। ਬੱਚੇ ਪਹਿਲੀ ਵਾਰ ਟ੍ਰੇਨ ਦਾ ਸਫ਼ਰ ਕਰ ਰਹੇ ਸੀ ਅਤੇ ਬਹੁਤ ਹੀ ਖੁਸ਼ ਸੀ। ਬਾਰੀ ਵਾਲੇ ਪਾਸੇ ਬੈਠ ਕੇ ਬਾਹਰਲੇ ਜੋ ਮਨਮੋਹਕ ਦ੍ਰਿਸ਼ ਸੀਗੇ, ਉਹਨਾਂ ਦਾ ਆਨੰਦ ਲੈਣਾ ਚਾਹੁੰਦੇ ਸੀ। ਧੂਰੀ ਜੰਕਸ਼ਨ ਦੀ ਹਾਲਤ ਪਹਿਲਾਂ ਨਾਲੋਂ ਬਹੁਤ ਸਾਫ਼ ਸੁਥਰੀ ਲੱਗੀ। ਪਿਛਲੇ ਸਾਲਾਂ ਦੇ ਵਿੱਚ ਜਦੋਂ ਕਈ ਵਾਰ ਸਫ਼ਰ ਕੀਤਾ ਤਾਂ ਇੱਥੇ ਬਹੁਤ ਗੰਦ ਪਿਆ ਹੁੰਦਾ ਸੀ, ਪਰ ਇਸ ਵਾਰ ਬਹੁਤ ਸਾਫ਼ ਸਫਾਈ ਸੀ ਅਤੇ ਲੱਗਿਆ ਨਹੀਂ ਵੀ ਇਹ ਉਹੀ ਪੁਰਾਣਾ ਧੂਰੀ ਜੰਕਸ਼ਨ ਹੈ। ਹੋਰ ਵੀ ਬਹੁਤ ਸਾਰੀ ਸੰਗਤ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਲਈ ਟ੍ਰੇਨ 'ਚ ਸਾਡੇ ਨਾਲ ਸਫ਼ਰ ਕਰ ਰਹੀ ਸੀ।
ਧੂਰੀ ਤੋਂ ਚੱਲ ਕੇ ਅੰਬਾਲਾ ਹੁੰਦੇ ਹੋਏ ਟ੍ਰੇਨ ਦਿੱਲੀ ਪਹੁੰਚੀ। ਦਿੱਲੀ ਤੋਂ ਅੱਗੇ ਆਗਰਾ ਵੱਲ ਨੂੰ ਚੱਲ ਪਈ। ਅਸੀਂ ਆਪਣੇ ਨਾਲ ਕੋਈ ਸੁੱਕਾ ਸਮਾਨ ਜਿਵੇਂ ਮੱਕੀ ਦੇ ਦਾਣੇ, ਛੋਲੇ, ਸੋਇਆਬੀਨ, ਇਸ ਤਰ੍ਹਾਂ ਦਾ ਕੁਝ ਸਮਾਨ ਲੈ ਕੇ ਆਏ ਸੀ ਅਤੇ ਜਦੋਂ ਵੀ ਬੱਚਿਆਂ ਨੂੰ ਜਾਂ ਸਾਨੂੰ ਕੋਈ ਭੁੱਖ ਲੱਗ ਰਹੀ ਸੀ ਤਾਂ ਨਾਲ ਦੀ ਨਾਲ ਅਸੀਂ ਉਹ ਵੀ ਖਾ ਰਹੇ ਸੀ ਅਤੇ ਵਾਹਿਗੁਰੂ ਦਾ ਨਾਮ ਜਪਦੇ ਹੋਏ ਟ੍ਰੇਨ ਦੇ ਵਿੱਚ ਬੈਠੇ ਅੱਗੇ ਵੱਲ ਵਧ ਰਹੇ ਸੀ। ਜੋ ਵੀ ਸੰਗਤ ਟ੍ਰੇਨ ਦੇ ਵਿੱਚ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਵਾਸਤੇ ਜਾਵੇ ਜਾਂ ਕਿਸੇ ਵੀ ਪਾਸੇ ਯਾਤਰਾ ਵਾਸਤੇ ਜਾਵੇ, ਇੱਕ ਗੱਲ ਦਾ ਧਿਆਨ ਰੱਖਿਆ ਕਰੋ। ਟ੍ਰੇਨ ਦੇ ਵਿੱਚ ਬਹੁਤ ਸਾਰੇ ਠੱਗ ਕਿਸਮ ਦੇ ਲੋਕ ਸਮਾਨ ਵੇਚਣ ਚੜ੍ਹਦੇ ਨੇ, ਜਿਵੇਂ ਮਹਿੰਗੇ ਆਈਫੋਨ, ਉਹਨਾਂ ਦੇ ਚਾਰਜਰ, ਪਾਵਰ ਬੈਂਕ ਜਾਂ ਹੋਰ ਵੀ ਬਹੁਤ ਸਾਰਾ ਸਮਾਨ। ਬੇਨਤੀ ਹੈ ਵੀ ਜੇ ਸਮਾਨ ਤੁਸੀਂ ਲੈਣਾ ਹੀ ਹੈ ਤਾਂ ਜਾਂਚ ਪਰਖ ਕੇ ਚੰਗੀ ਤਰ੍ਹਾਂ ਉਸ ਸਮਾਨ ਨੂੰ ਲਿਆ ਕਰੋ। ਕਈ ਵਾਰ ਇਹ ਕਹਿ ਦਿੰਦੇ ਨੇ ਵੀ ਜੀ ਫੋਨ ਡੈੱਡ ਆ, ਚਾਰਜ ਕਰਨ ਵਾਲਾ, ਤੁਹਾਨੂੰ ਉੱਦਾਂ ਹੀ ਦਿਖਾ ਦਿੰਦੇ ਨੇ ਵੀ ਆਹ ਦੇਖੋ ਇਹਦੇ ਵਿੱਚ ਥੋੜ੍ਹੀ ਜਿਹੀ ਬੈਟਰੀ ਹੈਗੀ ਆ, ਪਰ ਇਹ ਚਾਰਜ ਹੋ ਕੇ ਔਨ ਹੋਊਗਾ। ਅਤੇ ਉਹ ਦੁਬਾਰਾ ਜਦੋਂ ਤੁਸੀਂ ਲੈ ਲੈਂਦੇ ਹੋ ਅਤੇ ਮੁੜ ਕੇ ਚਾਰਜ ਵੀ ਲਾਉਂਦੇ ਹੋ ਜਾਂ ਹੋਰ ਵੀ ਕੋਈ ਡਿਵਾਈਸ ਲੈਂਦੇ ਹੋ ਤਾਂ ਉਹਨੂੰ ਚਾਰਜ 'ਤੇ ਲਾਉਂਦੇ ਹੋ ਤਾਂ ਉਹ ਮੁੜ ਕੇ ਚੱਲਦੀਆਂ ਨਹੀਂ ਅਤੇ ਇਹ ਠੱਗੀ ਮਾਰ ਕੇ ਆਪਣਾ ਚਲੇ ਜਾਂਦੇ ਨੇ, ਤੁਹਾਡੇ ਪੈਸੇ ਦੀ ਬਰਬਾਦੀ ਹੋ ਜਾਂਦੀ ਹੈ। ਇਹੀ ਬੇਨਤੀ ਹੈ ਬਈ ਵੈਸੇ ਤਾਂ ਇਹ ਸਮਾਨ ਖਰੀਦਿਆ ਨਾ ਕਰੋ ਅਤੇ ਜੇ ਖਰੀਦਣਾ ਹੀ ਆ ਤਾਂ ਥੋੜ੍ਹਾ ਜਿਹਾ ਜਾਂਚ ਪਰਖ ਕੇ। ਦੂਜੀ ਗੱਲ ਜੋ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਆਪਣੀ ਟ੍ਰੇਨ ਹੈ ਜੋ ਇੱਕ ਨਦੀ ਦੇ ਪੁਲ ਤੋਂ ਦੀ ਲੰਘ ਰਹੀ ਹੈ। ਇਹ ਸਾਹਮਣੇ ਤੁਸੀਂ ਦੇਖੋ ਇੱਕ ਫੈਕਟਰੀ ਹੈ ਜੋ ਬਿਲਕੁਲ ਨਦੀ ਦੇ ਕਿਨਾਰੇ ਲੱਗੀ ਹੋਈ ਹੈ। ਆਪਣੇ ਲੋਕਾਂ ਨੂੰ ਯਾਰ ਕਦੋਂ ਕੁਦਰਤ ਸਾਂਭਣੀ ਆਊਗੀ?
ਇਹ ਫੈਕਟਰੀ ਜਾਂ ਥਰਮਲ ਪਲਾਂਟ ਕਹਿ ਲਓ, ਬਿਲਕੁਲ ਨਦੀ ਦੇ ਕਿਨਾਰੇ ਲੱਗਿਆ ਹੋਇਆ। ਜਿੰਨਾ ਵੀ ਇਹਦਾ ਕੈਮੀਕਲ, ਕੋਈ ਫੋਕਟ ਪਦਾਰਥ ਨਿਕਲਦਾ ਹੋਊਗਾ, ਸਾਰਾ ਨਦੀ ਦੇ ਵਿੱਚ ਪਾ ਰਹੇ ਨੇ ਅਤੇ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਨੇ। ਇਹ ਪਾਣੀ ਅੱਗੇ ਜਾ ਕੇ ਲੋਕ ਪੀਂਦੇ ਹੋਣਗੇ, ਕੋਈ ਡੰਗਰ, ਕੋਈ ਵੱਛਾ, ਉਹ ਵੀ ਪੀਂਦੇ ਹੋਣਗੇ ਅਤੇ ਇਹਦੇ ਨਾਲ ਕਿੰਨੀਆਂ ਬਿਮਾਰੀਆਂ ਲੱਗਦੀਆਂ ਹੋਣਗੀਆਂ। ਵਾਹਿਗੁਰੂ ਲੋਕਾਂ ਨੂੰ ਸੁਮੱਤ ਬਖਸ਼ੇ। ਤਕਰੀਬਨ ਇੱਕ ਦਿਨ ਇੱਕ ਰਾਤ ਅਤੇ ਚੌਂਤੀ ਪੈਂਤੀ ਘੰਟੇ ਦੇ ਸਫ਼ਰ ਤੋਂ ਬਾਅਦ ਟ੍ਰੇਨ ਹਜ਼ੂਰ ਸਾਹਿਬ ਨਾਂਦੇੜ ਸਟੇਸ਼ਨ ਦੇ ਉੱਤੇ ਪਹੁੰਚੀ। ਇੱਥੋਂ ਗੁਰਦੁਆਰਾ ਸਾਹਿਬ ਦੀਆਂ ਸੇਵਾ ਵਾਸਤੇ ਜੋ ਗੱਡੀਆਂ ਲੱਗੀਆਂ ਹੋਈਆਂ ਨੇ, ਉਹਦੇ ਵਿੱਚ ਬੈਠ ਕੇ ਅਸੀਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਬਾਰ ਸਾਹਿਬ ਪਹੁੰਚੇ। ਜਦੋਂ ਅਸੀਂ ਪਹੁੰਚੇ, ਤਕਰੀਬਨ ਰਾਤ ਦੇ ਬਾਰਾਂ ਵੱਜ ਚੁੱਕੇ ਸੀ ਅਤੇ ਗੁਰੂ ਅਮਰਦਾਸ ਐਨ ਆਰ ਆਈ ਸਰਾਂ ਦੇ ਵਿੱਚ ਸਾਨੂੰ ਕਮਰੇ ਦਿੱਤੇ ਗਏ। ਬੜੇ ਸਾਫ ਸੁਥਰੇ, ਖੁੱਲ੍ਹੇ ਅਤੇ ਏ ਸੀ ਰੂਮ ਦਿੱਤੇ ਗਏ, ਵਾਸ਼ਰੂਮ ਬਹੁਤ ਸਾਫ। ਅਤੇ ਅਸੀਂ ਸਮਾਨ ਰੱਖਿਆ, ਇਸ਼ਨਾਨ ਕੀਤਾ ਅਤੇ ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ। ਮੱਥਾ ਟੇਕ ਕੇ ਦਰਬਾਰ ਸਾਹਿਬ ਕਾਫੀ ਟਾਈਮ ਬੈਠੇ ਰਹੇ, ਗੁਰਬਾਣੀ ਸਰਵਣ ਕੀਤੀ। ਉਸ ਤੋਂ ਬਾਅਦ ਅਸੀਂ ਬਾਬਾ ਨਿਧਾਨ ਸਿੰਘ ਲੰਗਰ ਹਾਲ ਦੇ ਵਿੱਚ ਪਹੁੰਚੇ, ਲੰਗਰ ਛਕਿਆ। ਲੰਗਰ ਹਾਲ ਚੋਂ ਬਾਹਰ ਨਿਕਲ ਕੇ ਜਿਹੜੇ ਸਾਡੇ ਨਾਲ ਸੰਗਤ ਆਈ ਸੀ, ਉਹ ਕਹਿੰਦੇ ਆਪਾਂ ਹੋਰ ਥੋੜ੍ਹੀ ਦੇਰ ਗੁਰਬਾਣੀ ਸਰਵਣ ਕਰਦੇ ਹਾਂ। ਅਤੇ ਦਰਬਾਰ ਸਾਹਿਬ ਦੇ ਵਿੱਚ ਸੁੱਖ ਆਸਣ ਹੋ ਰਿਹਾ ਸੀ ਅਤੇ ਨਾਲ ਆਰਤੀ ਚੱਲ ਰਹੀ ਸੀ ਅਤੇ ਬੱਚੇ ਜ਼ਿਆਦਾ ਥੱਕੇ ਹੋਣ ਕਰਕੇ ਬੈਠਣਾ ਨਹੀਂ ਚਾਹੁੰਦੇ ਸੀ। ਸੋ ਅਸੀਂ ਫਿਰ ਗੁਰੂ ਅਮਰਦਾਸ ਐਨ ਆਰ ਆਈ ਸਰਾਂ, ਜਿੱਥੇ ਸਾਨੂੰ ਕਮਰੇ ਮਿਲੇ ਸੀ, ਅਸੀਂ ਉੱਧਰ ਨੂੰ ਚੱਲ ਪਏ।
ਕਮਰੇ ਦੇ ਵਿੱਚ ਜਾ ਕੇ ਬੱਚੇ ਜ਼ਿਆਦਾ ਥੱਕੇ ਹੋਣ ਕਰਕੇ ਬਹੁਤ ਜਲਦੀ ਸੌਂ ਗਏ। ਥੋੜ੍ਹੀ ਦੇਰ ਅਸੀਂ ਵੀ ਸੰਗਤ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਉਸ ਤੋਂ ਬਾਅਦ ਅਸੀਂ ਵੀ ਸੌਂ ਗਏ। ਅਗਲੇ ਦਿਨਾਂ ਦੇ ਵਿੱਚ ਅਸੀਂ ਕਿਹੜੇ ਕਿਹੜੇ ਗੁਰੂ ਘਰ ਦੇ ਦਰਸ਼ਨ ਕਰਨ ਗਏ ਅਤੇ ਪੂਰੀ ਯਾਤਰਾ ਦੀਆਂ ਵੀਡੀਓ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਅੱਗੇ ਦੋਸਤਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਤਾਂ ਜੋ ਇਸ ਵੀਡੀਓ ਦੇ ਜ਼ਰੀਏ ਸਾਰੀ ਸੰਗਤ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਸਾਹਿਬ ਦੇ ਦਰਸ਼ਨ ਕਰ ਸਕੇ। ਸਾਰੀ ਸੰਗਤ ਜੋ ਇਸ ਵੀਡੀਓ ਨੂੰ ਦੇਖ ਰਹੀ ਹੈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੁਰੂ ਸਾਹਿਬ ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਮਿਹਰ ਭਰਿਆ ਹੱਥ ਰੱਖਣ, ਹੱਸਦੇ ਰਹੋ, ਵਸਦੇ ਰਹੋ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।